ਦੋਸਤੋ, ਚੀਨ ਦੇ ਸ਼ਹਿਰ ਚੇਗਾਨ ਵਿੱਚ ਇੱਕ 48 ਸਾਲਾਂ ਦੀ ਮਹਿਲਾ ਸੀ, ਜਿਸ ਨੇ ਆਪਣੇ ਬਿਸਤਰ ਤੇ ਲੇਟੇ-ਲੇਟੇ ਕਰਵਟ ਲਈ ਤਾਂ ਉਸ ਦੇ ਸਰੀਰ ਦੀ ਇੱਕ ਹੱਡੀ ਟੁੱਟ ਗਈ। ਅਜਿਹਾ ਇਸ ਕਰਕੇ ਹੋਇਆ ਕਿਉਂਕਿ ਉਸ ਮਹਿਲਾ ਦੇ ਸਰੀਰ ਵਿੱਚ ਵਿਟਾਮਿਨ ਡੀ ਦੀ ਭਾਰੀ ਮਾਤਰਾ ਵਿੱਚ ਕਮੀ ਸੀ। ਇਸ ਕਮੀ ਕਰਕੇ ਉਹਦੀਆਂ ਹੱਡੀਆਂ ਕਮਜ਼ੋਰ ਹੋ ਚੁੱਕੀਆਂ ਸਨ। ਉਹ ਬਚਪਨ ਤੋਂ ਹੀ ਧੁੱਪ ਤੋਂ ਹਮੇਸ਼ਾ ਬਚਦੀ ਰਹੀ ਸੀ ਅਤੇ ਕਦੀ ਵੀ ਉਸਨੇ ਅੱਧੀ ਬਾਂਹ ਤੱਕ ਦੀ ਕਮੀਜ਼ ਨਹੀਂ ਸੀ ਪਹਿਨੀ ਤੇ ਉਹ ਜਦੋਂ ਵੀ ਘਰੋਂ ਨਿਕਲਿਆ ਕਰਦੀ ਸੀ, ਹਮੇਸ਼ਾ ਜ਼ਰੂਰਤ ਤੋਂ ਜ਼ਿਆਦਾ ਸਨਸਕ੍ਰੀਨ ਦਾ ਇਸਤੇਮਾਲ ਕਰਦੀ ਸੀ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਸੋਚਣ ਵਾਲੀ ਗੱਲ ਦੀ ਲੜੀ ਵਿੱਚ ਅੱਜ ਅਸੀਂ ਗੱਲ ਕਰਨੀ ਹੈ ਕਿ ਸਾਡੇ ਸਰੀਰ ਵਾਸਤੇ ਸੂਰਜ ਦੀ ਧੁੱਪ ਕਿੰਨੀ ਜ਼ਿਆਦਾ ਜ਼ਰੂਰੀ ਹੈ। ਕਈ ਵਾਰ ਅਸੀਂ ਧੁੱਪ ਨੂੰ ਅਕਸਰ ਇਗਨੋਰ ਕਰਦੇ ਹਾਂ, ਧੁੱਪ ਤੇ ਕਈ ਕਈ ਦਿਨ ਦੂਰ ਰਹਿੰਦੇ ਹਾਂ, ਜਿਸ ਕਰਕੇ ਸਾਡੇ ਸਰੀਰ ਵਿੱਚ ਵਿਟਾਮਿਨ ਡੀ ਦੀ ਭਾਰੀ ਕਮੀ ਹੋ ਜਾਂਦੀ ਹੈ। ਡਾਕਟਰਾਂ ਨੇ ਇਸ ਸੰਬੰਧ ਵਿੱਚ ਚੇਤਾਵਨੀ ਵੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜ਼ਰੂਰਤ ਤੋਂ ਜ਼ਿਆਦਾ ਸਨਸਕ੍ਰੀਨ ਦੀ ਵਰਤੋਂ ਕਰਨਾ ਸਾਡੇ ਵਾਸਤੇ ਨੁਕਸਾਨਦੇਹ ਵੀ ਹੋ ਸਕਦਾ ਹੈ। ਚੀਨ ਦੇ ਗਵਾਂਗਯੂ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਆਰਥੋਪੈਡਿਸ਼ੀਅਨ ਸਪਾਈਨ ਸਰਜਰੀ ਡਿਪਾਰਟਮੈਂਟ ਦੇ ਹੈੱਡ ਡਾਕਟਰ ਜਿਆਂਗ ਸ਼ਿਆਓ ਵਿੰਗ ਦਾ ਇਸ ਹਾਦਸੇ ਤੇ ਕਹਿਣਾ ਹੈ ਕਿ ਕਈ ਲੋਕੀ ਅਕਸਰ ਸਿਰ ਤੋਂ ਪੈਰ ਤੱਕ ਆਪਣਾ ਸਰੀਰ ਹਮੇਸ਼ਾ ਢੱਕ ਕੇ ਚੱਲਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹ ਆਦਤ ਸਾਨੂੰ ਲੰਮੇ ਸਮੇਂ ਤੱਕ ਨੁਕਸਾਨ ਵੱਲ ਹੀ ਲੈ ਕੇ ਜਾਂਦੀ ਹੈ। ਸਾਡੇ ਸਰੀਰ ਦੀ ਬਣਤਰ ਕੁਦਰਤੀ ਤੌਰ ਤੇ ਇਸ ਪ੍ਰਕਾਰ ਦੀ ਹੁੰਦੀ ਹੈ ਕਿ ਸਾਡਾ ਸਰੀਰ ਆਪਣੀਆਂ ਹੱਡੀਆਂ ਨੂੰ ਹਰ 10 ਸਾਲ ਬਾਅਦ ਰੀਨਿਊ ਕਰ ਲੈਂਦਾ ਹੈ, ਪਰੰਤੂ ਜਦੋਂ ਕੋਈ ਵੀ ਇਨਸਾਨ 30 ਸਾਲ ਦਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਸਰੀਰ ਦੀਆਂ ਹੱਡੀਆਂ 0.5% ਤੋਂ ਲੈ ਕੇ 1% ਤੱਕ ਹਰ ਸਾਲ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦੀਆਂ ਹਨ। ਇਸ ਲਈ ਇਸ ਗੱਲ ਤੇ ਧਿਆਨ ਦੇਣ ਦੀ ਲੋੜ ਹੈ ਕਿ ਜੇਕਰ ਅਸੀਂ ਧੁੱਪ ਤੋਂ ਪੂਰੀ ਤਰ੍ਹਾਂ ਦੂਰੀ ਬਣਾ ਲੈਂਦੇ ਹਾਂ ਤਾਂ ਸਾਡੇ ਸਰੀਰ ਨੂੰ ਜਿੱਥੇ ਵਿਟਾਮਿਨ ਡੀ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉੱਥੇ ਸਾਡਾ ਸਰੀਰ ਕੈਲਸ਼ੀਅਮ ਨੂੰ ਵੀ ਅਬਜ਼ੌਰਬ ਕਰਨਾ ਬੰਦ ਕਰ ਦਿੰਦਾ ਹੈ। ਇਸ ਲਈ ਜ਼ਰੂਰੀ ਹੈ ਕਿ 30 ਸਾਲ ਦੀ ਉਮਰ ਹੋਣ ਤੋਂ ਬਾਅਦ ਵੇਟ ਲਿਫਟਿੰਗ, ਐਕਸਰਸਾਈਜ਼, ਕੁਦਰਤੀ ਧੁੱਪ ਦਾ ਆਨੰਦ ਲੈਣਾ ਸ਼ੁਰੂ ਕਰ ਦਿੱਤਾ ਜਾਵੇ। ਚੜ੍ਹਦੇ ਸੂਰਜ ਵਿੱਚ ਅਗਰ ਅਸੀਂ 20 ਮਿੰਟ ਦੀ ਧੁੱਪ ਆਪਣੇ ਸਰੀਰ ਤੇ ਹਰ ਰੋਜ਼ ਪਵਾਉਂਦੇ ਹਾਂ ਤਾਂ ਨਾ ਸਿਰਫ ਸਾਨੂੰ ਵਿਟਾਮਿਨ ਡੀ ਭਰਪੂਰ ਮਾਤਰਾ 'ਚ ਮਿਲਦਾ ਹੈ, ਬਲਕਿ ਸਾਡੇ ਸਰੀਰ ਨੂੰ ਜ਼ਰੂਰਤ ਮੁਤਾਬਕ ਕੈਲਸ਼ੀਅਮ ਵੀ ਮਿਲਣਾ ਸ਼ੁਰੂ ਹੋ ਜਾਂਦਾ ਹੈ। ਸਾਡੀਆਂ ਹੱਡੀਆਂ ਵੀ ਮਜ਼ਬੂਤ ਹੋਣ ਲੱਗ ਜਾਂਦੀਆਂ ਹਨ। ਸਨਸਕ੍ਰੀਨ ਹਰ ਮਸਲੇ ਦਾ ਹੱਲ ਨਹੀਂ ਹੈ। ਜੋ ਵਰਦਾਨ ਸਾਨੂੰ ਕੁਦਰਤ ਦੀ ਗੋਦ ਵਿੱਚ ਬੈਠ ਕੇ ਮਿਲਣੇ ਹਨ, ਉਹਨਾਂ ਦਾ ਵਿਕਲਪ ਥੋੜੇ ਕਿਧਰੇ ਸੰਭਵ ਨਹੀਂ ਹੈ। ਉਮੀਦ ਹੈ ਸੋਚਣ ਵਾਲੀ ਗੱਲ ਵਿੱਚ ਤੁਹਾਨੂੰ ਅੱਜ ਦੀ ਗੱਲ ਚੰਗੀ ਲੱਗੀ ਹੋਵੇਗੀ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸਬਸਕ੍ਰਾਈਬ ਕਰਨ ਵਾਲੇ ਦੋਸਤਾਂ ਨੂੰ ਅਗਲੀ ਵੀਡੀਓ ਬਣਦੇ ਸਾਰ ਹੀ ਉਪਲਬਧ ਹੋ ਜਾਇਆ ਕਰੇ। ਫਿਰ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।